ਹਾਂਜੀ, ਰੱਖੜੀ ਤੇ ਆਪਾਂ ਸੇਲ ਲਗਾਈ ਹੋਈ ਹੈ। ਇਹ ਕੈਮਰਿਕ ਕਾਟਨ ਦਾ ਸੂਟ ਰਹੇਗਾ। ਫਰੰਟ ਤੇ, ਨੈਕ ਤੇ, ਘੇਰੇ ਤੇ ਵਰਕ ਮਿਲੇਗਾ ਔਰ ਇਸ ਦੇ ਬਾਟਮ ਤੇ ਵੀ ਵਰਕ ਮਿਲੇਗਾ। ਵਿਦਆਊਟ ਦੁਪੱਟਾ ਸੂਟ ਰਹੇਗਾ। ਸੱਤ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਕੈਮਰਿਕ ਕਾਟਨ ਦੀ ਸ਼ਰਟ ਇੱਕ ਅੱਸੀ ਵੱਡੇ ਪਨੇ ਇਸ, ਬਾਟਮ ਇਸ ਦੇ ਨਾਲ ਢਾਈ ਮੀਟਰ ਤੇ ਵਰਕ ਵਾਲਾ ਦੁਪੱਟਾ ਵੀ ਢਾਈ ਮੀਟਰ ਮਿਲੇਗਾ। ਪਾਕਿਸਤਾਨੀ ਕਲੈਕਸ਼ਨ ਹੈ ਤੇ ਡਿਜ਼ਾਈਨਰ ਬਾਟਮ, ਤੇ ਤੁਸੀਂ ਅੱਠ ਸੌ ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਮੈਚਿੰਗ ਸੂਟ ਨੇ, ਵਿਦਆਊਟ ਵਿਦਆਊਟ ਦੁਪੱਟਾ ਸੂਟ ਰਹਿਣਗੇ ਤੇ ਇਹ ਫਾਈਨ ਕੁਆਲਿਟੀ ਦਾ ਫੈਬਰਿਕ ਆ, ਡਿਜੀਟਲ ਪ੍ਰਿੰਟ ਨੇ ਤੇ Burberry cotton digital print, bottom cotton ਦੀ ਰਹੇਗੀ ਇਸ ਦੇ ਨਾਲ ਤੇ ਜੋ ਇਸ ਦਾ ਪ੍ਰਾਈਸ ਹੈ ਨੌਂ ਸੌ ਆ ਵਿਦਆਊਟ ਦੁਪੱਟਾ। ਬਹੁਤ ਸੋਹਣਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਏਗਾ ਜੀ। ਇਹਨਾਂ ਵਿੱਚ ਪ੍ਰਿੰਟ ਤੁਸੀਂ ਚੈੱਕ ਕਰੀ ਚੱਲੋ ਤੇ ਸਕਰੀਨਸ਼ਾਟ ਲੈ ਕੇ ਜੋ WhatsApp number ਆਪਣਾ ਦਿੱਤਾ ਹੁੰਦਾ ਸਕਰੀਨ ਤੇ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਪ੍ਰਿੰਟ ਸੋਹਣੇ ਨੇ ਤੇ ਜੋ ਰੰਗ ਆ ਉਹ ਵੀ ਬਹੁਤ ਹੀ ਜ਼ਿਆਦਾ ਪਿਆਰੇ ਰੰਗਾਂ ਦੇ ਵਿੱਚ ਆਏ ਨੇ ਗਰਮੀ ਵਿੱਚ ਵੀਅਰ ਕਰਨ ਦੇ ਲਈ। ਨੈਕਸਟ ਰਹਿਣਗੇ ਟ੍ਰੈਂਡਿੰਗ ਵਿੱਚ ਇਹ ਵੀ ਸੂਟ ਆ ਰਹੇ ਨੇ ਜੀ। ਪਿਓਰ ਬਰਬਰੀ ਟਾਈ ਡਾਈ ਸ਼ਰਟ ਰਹੇਗੀ ਢਾਈ ਮੀਟਰ ਤੇ ਪਲੇਨ ਇਸ ਦੇ ਨਾਲ ਆਬੂਤਾਈ ਸਿਲਕ ਦੀ ਬਾਟਮ ਢਾਈ ਮੀਟਰ ਤੇ ਪਿਓਰ ਬਰਬਰੀ ਦੇ ਵਿੱਚ ਦੁਪੱਟਾ ਰਹੇਗਾ ਢਾਈ ਮੀਟਰ। ਸੌਫਟ ਸਟੱਫ ਰਹੇਗਾ ਤੇ ਤੁਸੀਂ ਉੱਨੀ ਸੌ ਦੇ ਵਿੱਚ ਇਹ ਦੁਪੱਟਾ ਸੂਟ ਬਾਈ ਕਰ ਸਕਦੇ ਹੋ ਘਰ ਬੈਠੇ। ਬਹੁਤ ਸੋਹਣਾ ਫੈਬਰਿਕ ਤੇ ਟ੍ਰੈਂਡਿੰਗ 'ਚ ਇਹ ਫੈਬਰਿਕ ਸੂਟ ਬਣਦਾ ਜੀ, ਬਹੁਤ ਜ਼ਿਆਦਾ ਸੋਹਣਾ ਤੇ ਇਸ ਦੀ ਵੀ ਡਿਮਾਂਡ ਸੀਗੀ। ਇਹ ਢਾਈ ਮੀਟਰ ਰਹੇਗਾ ਜੀ ਆਪਣੇ ਕੋਲ ਔਰਗੈਂਜ਼ਾ ਦਾ ਸ਼ਰਟ, ਵਰਕ ਮਿਲੇਗਾ ਤੇ ਇਸ ਦੇ ਨਾਲ ਬਾਟਮ ਢਾਈ ਮੀਟਰ ਤੇ ਇਸ ਦੁਪੱਟਾ ਸਵਾ ਦੋ ਮੀਟਰ। ਤੁਸੀਂ ਇਸ ਨੂੰ ਬਾਈ ਕਰ ਸਕਦੇ ਹੋ। ਤੇ ਇਹ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਇੱਕ ਸੌ ਪਝੱਤਰ ਵੱਡੇ ਪਨੇ ਇਸ, ਬਾਟਮ ਇਸ ਦੇ ਨਾਲ ਫਰਸ਼ੀ ਸਲਵਾਰ ਰੈਡੀ ਕਰ ਸਕਦੇ ਹੋ। ਦੁਪੱਟਾ ਮਿਲੇਗਾ ਤੁਹਾਨੂੰ, ਦੁਪੱਟੇ ਦੀ ਕੱਟ ਢਾਈ ਮੀਟਰ ਮਿਲੇਗੀ। ਮਸਲੀਨ ਦਾ ਦੁਪੱਟਾ ਢਾਈ ਢਾਈ ਰਹੇਗਾ ਇਸ ਦੇ ਨਾਲ ਤੇ ਤੁਸੀਂ ਇਹ ਛੇ ਸੌ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ ਦੁਪੱਟਾ ਸੂਟ। ਤੁਸੀਂ ਆਫਰ ਵੀ ਆਪਾਂ ਐਡ ਕੀਤੀ ਹੋਈ ਆ, ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹਿਣਾ। ਤੁਸੀਂ ਆਫਰ ਦਾ ਪੂਰਾ ਪੂਰਾ ਆਪਣਾ ਉਸ ਦਾ ਫਾਇਦਾ ਉਠਾਉਣਾ ਕਿਉਂਕਿ ਆਫਰ ਬਹੁਤ ਜ਼ਿਆਦਾ ਜ਼ਬਰਦਸਤ ਰਹਿਣ ਵਾਲੀ ਆ। ਤੇ ਨੈਕਸਟ ਮੈਚਿੰਗ ਸੂਟ ਰਹਿਣਗੇ ਜੀ, ਦੁਪੱਟਾ ਸੂਟ ਨੇ ਤੇ ਇਹ ਪ੍ਰਿੰਟਡ ਸ਼ਰਟ ਪਲੇਨ ਬਾਟਮ ਨਾਲ ਤੁਹਾਨੂੰ ਦੁਪੱਟਾ ਮਿਲੇਗਾ, ਸੁਪਰ ਨੈਟ ਦੁਪੱਟਾ ਰਹੇਗਾ ਤੇ ਤੁਸੀਂ ਛੇ ਸੌ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਵੀ ਸੂਟ ਬਹੁਤ ਜ਼ਿਆਦਾ ਆਪਣੇ ਕੋਲ ਆਰਡਰ ਆ ਰਹੇ ਸੀ। ਨੈਕਸਟ ਹੈ ਜੀ ਆਪਣੇ ਕੋਲ ਕਾਟਨ ਦੇ ਵਿੱਚ ਸੂਟ ਰਹੇਗਾ ਤੇ ਸ਼ਰਟ ਪ੍ਰਿੰਟਡ ਆ ਤੇ ਇਸ ਨਾਲ ਬਾਟਮ ਡਿਜ਼ਾਈਨਰ ਆ ਤੇ ਤੁਸੀਂ ਪੰਜ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ।
ਜਲਦੀ ਤੋਂ ਜਲਦੀ ਤੁਸੀਂ ਇਸ ਦਾ ਆਰਡਰ ਕਰ ਸਕਦੇ ਹੋ। ਲਿਮਟਿਡ ਸਟਾਕ ਦੇ ਵਿੱਚ ਇਹ ਵਾਲਾ ਆਪਣੇ ਕੋਲ ਸੂਟ ਜੋ ਆਪਾਂ ਹੁਣ ਦਿਖਾਇਆ ਤੁਹਾਨੂੰ ਆਫਰ ਦੇ, ਇਹ ਆਫਰ ਦੇ ਵਿੱਚ ਆ ਜੀ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਇੱਕ ਸੌ ਪਚੱਤਰ ਤੇ ਇਸ ਦੇ ਨਾਲ ਜੋ ਬਾਟਮ ਢਾਈ ਮੀਟਰ, ਢਾਈ ਮੀਟਰ ਦੁਪੱਟਾ ਚਿਕਨ ਦਾ। ਤੇ ਤੁਸੀਂ ਜੇ ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਅੱਠ ਸੌ ਪੰਜਾਹ ਚ ਪਏਗਾ। ਜੇਕਰ ਤੁਸੀਂ ਦਸ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਸੱਤ ਸੌ ਪੰਜਾਹ ਵਿੱਚ ਇੱਕ ਸੂਟ ਮਿਲ ਜਾਏਗਾ। ਇੱਕ ਸੂਟ ਤੇ ਤੁਹਾਨੂੰ ਸੌ ਰੁਪਏ discount ਮਿਲ ਰਿਹਾ। ਸੋ ਤੁਸੀਂ ਜਲਦੀ ਜਲਦੀ ਇਸ ਦਾ, ਤੁਸੀਂ ਇਹਨਾਂ ਚੋਂ ਦਸ ਸੂਟ ਬਾਈ ਕਰਨਾ ਚਾਹੁੰਦੇ ਤਾਂ ਆਰਡਰ ਕਰ ਸਕਦੇ ਹੋ, ਲਿਮਟਿਡ ਸਟਾਕ ਦੇ ਵਿੱਚ। ਸੋ ਆਫਰ ਸਿਰਫ ਅੱਜ ਹੀ ਹੈ ਦੋ ਤਿੰਨ ਘੰਟਿਆਂ ਤੱਕ। ਤੁਸੀਂ ਇਸ ਨੂੰ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਜਲਦੀ ਜਲਦੀ ਇਸ ਆਫਰ ਚੋਂ ਸੂਟ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਸਕਰੀਨ ਤੇ ਜੋ WhatsApp number ਆਪਾਂ ਦਿੱਤਾ, ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਸੂਟ ਆ ਰਹੇ ਸੀ, ਆਰੀ ਵਰਕ ਸੀ ਸ਼ਰਟ ਇਸ ਦੀ। ਤੇ ਸੋ ਇਹ ਵਾਲਾ ਵੀ ਬਹੁਤ ਜ਼ਿਆਦਾ ਦੁਪੱਟਾ ਸੂਟ ਸੋਹਣੇ ਨੇ ਤੇ ਪ੍ਰਾਈਸ ਵੀ ਬਹੁਤ ਘੱਟ। ਕੈਮਰਿਕ ਕਾਟਨ ਸ਼ਰਟ ਰਹੇਗੀ ਢਾਈ ਮੀਟਰ, ਬਾਟਮ ਢਾਈ ਮੀਟਰ, ਸਵਾ ਦੋ ਮੀਟਰ ਡਿਜੀਟਲ ਮਸਲੀਨ ਦਾ ਦੁਪੱਟਾ ਪ੍ਰਿੰਟਡ ਰਹੇਗਾ। ਛੇ ਸੌ ਨੜਿੰਨਵੇਂ ਪ੍ਰਾਈਸ ਆ ਤੇ ਤੁਸੀਂ ਦੁਪੱਟਾ ਸੂਟ ਇਹ ਵੀ ਘਰ ਬੈਠੇ ਬਾਈ ਕਰ ਸਕਦੇ ਹੋ। ਲੈਸਸ ਦਾ ਵਰਕ ਹੋਇਆ ਸ਼ਰਟ ਦੀ ਫਰੰਟ ਤੇ, ਤੇ ਤੁਸੀਂ ਇਸ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਨੈਕਸਟ ਰਹਿਣਗੇ ਜੀ ਇਹ ਮੈਚਿੰਗ ਸੂਟ, ਵਿਦਆਊਟ ਦੁਪੱਟਾ ਸੂਟ ਨੇ, ਪ੍ਰਿੰਟਡ ਸ਼ਰਟ, ਪਲੇਨ ਇਸ ਦੇ ਨਾਲ ਬਾਟਮ, ਪਿਓਰ ਕਾਟਨ ਦੇ ਵਿੱਚ ਨੇ, ਵਿਦਆਊਟ ਦੁਪੱਟਾ। ਚਾਰ ਸੌ ਪੰਜਾਹ ਵਿੱਚ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਇਸ ਤਰ੍ਹਾਂ ਪਿਆਰ ਦਿੰਦੇ ਰਹਿਣਾ ਤੇ ਰਿਸਪੌਂਸ ਦਿੰਦੇ ਰਹਿਣਾ ਤੇ ਆਰਡਰ ਦਿੰਦੇ ਰਹਿਣਾ। ਤੁਹਾਡਾ ਉਸ ਦੇ ਲਈ ਬਹੁਤ ਬਹੁਤ ਧੰਨਵਾਦ ਜੀ। Thank you.